ਭਾਰਤ ਦੀ ਵਾਟਰ ਸਟ੍ਰਾਈਕ ਤੋਂ ਬੁਖਲਾਇਆ ਪਾਕਿਸਤਾਨ। ਪਾਕ ਰੇਲ ਮੰਤਰੀ ਹਨੀਫ ਅਬਾਸੀ ਨੇ ਪਰਮਾਣੂ ਬੰਬ ਦੀ ਦਿੱਤੀ ਗਿੱਦੜ ਧਮਕੀ, ਤਾਂ ਪਾਕਿਸਤਾਨੀ ਗ੍ਰਹਿ ਮੰਤਰੀ ਨੇ ਵੀ ਉਗਲਿਆ ਜ਼ਹਿਰ। ਭਾਰਤ 'ਚ ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਦੀ ਮਿਆਦ ਖਤਮ। ਅੱਜ ਹਰ ਹਾਲ ਦੇ ਵਿੱਚ ਪਾਕਿਸਤਾਨੀਆਂ ਨੂੰ ਕਰਨੀ ਹੋਵੇਗੀ ਵਾਪਸੀ। ਅਠਤਾਲੀ ਘੰਟਿਆਂ ਦੇ ਅੰਦਰ ਤਿੰਨ ਸੌ ਬਿਆਲੀ ਪਾਕਿਸਤਾਨੀ ਵਾਪਸ ਪਰਤੇ। ਪਹਿਲਗਾਮ ਅੱਤਵਾਦੀ ਹਮਲੇ ਦੀ ਜਾਂਚ ਕਰੇਗੀ ਐਨਆਈਏ। ਕੇਂਦਰੀ ਗ੍ਰਹਿ ਮੰਤਰਾਲੇ ਨੇ ਜਾਰੀ ਕੀਤੇ ਆਦੇਸ਼। ਪਹਿਲਾਂ ਤੋਂ ਹੀ ਪਹਿਲਗਾਮ ਦੇ ਵਿੱਚ ਮੌਜੂਦ ਐਨਆਈਏ ਸ਼ੁਰੂ ਕਰ ਚੁੱਕੀ ਹੈ ਜਾਂਚ। ਐਲਓਸੀ ਤੇ ਪਾਕਿਸਤਾਨ ਦੀ ਨਾਪਾਕ ਹਰਕਤ, ਲਗਾਤਾਰ ਤੀਜੇ ਦਿਨ ਸੀਜ਼ ਫਾਇਰ ਦੀ ਕੀਤੀ ਉਲੰਘਣਾ। ਪਾਕਿਸਤਾਨੀ ਰੇਂਜਰਸ ਦੀ ਫਾਇਰਿੰਗ ਦਾ ਭਾਰਤੀ ਫੌਜ ਨੇ ਵੀ ਦਿੱਤਾ ਮੂੰਹ ਤੋੜ ਜਵਾਬ। ਪਹਿਲਗਾਮ ਹਮਲੇ ਤੋਂ ਬਾਅਦ ਅੱਤਵਾਦੀਆਂ ਤੇ ਬੰਬ ਸਟ੍ਰਾਈਕ ਜਾਰੀ। ਘਾਟੀ ਦੇ ਵਿੱਚ ਹੁਣ ਤੱਕ ਨੌ ਦਹਿਸ਼ਤਗਰਦਾਂ ਦੇ ਢਾਹੇ ਗਏ ਘਰ। ਸ਼ੋਪੀਆਂ 'ਚ ਹੋਇਆ ਤਾਜ਼ਾ ਐਕਸ਼ਨ। ਸਰਹੱਦੀ ਪਿੰਡਾਂ ਦੇ ਕਿਸਾਨਾਂ ਦੇ ਲਈ ਹੋਈ ਅਨਾਉਂਸਮੈਂਟ ਤੇ ਅੰਮ੍ਰਿਤਸਰ ਪ੍ਰਸ਼ਾਸਨ ਦਾ ਸਪਸ਼ਟੀਕਰਨ, ਕਿਹਾ ਬੀਐਸਐਫ ਵੱਲੋਂ ਅਜਿਹੇ ਕੋਈ ਵੀ ਨਿਰਦੇਸ਼ ਨਹੀਂ ਹੋਏ ਜਾਰੀ। ਤਾਰ ਪਾਰਲੀ ਜ਼ਮੀਨ ਤੇ ਦੋ ਦਿਨਾਂ ਦੇ ਅੰਦਰ ਵਾਢੀ ਕਰਨ ਦੀ ਹੋਈ ਸੀ ਅਨਾਉਂਸਮੈਂਟ। ਸ਼ਹੀਦ ਵਿਨੇ ਨਰਵਾਲ ਦੇ ਪਰਿਵਾਰ ਦੇ ਲਈ ਸੀਐਮ ਸੈਣੀ ਦਾ ਵੱਡਾ ਐਲਾਨ। ਪਰਿਵਾਰ ਨੂੰ ਮਿਲਣਗੇ ਪੰਜਾਹ ਲੱਖ ਰੁਪਏ। ਇੱਕ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦਾ ਵੀ ਕੀਤਾ ਐਲਾਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਨਸ਼ੇ ਦੇ ਖਾਤਮੇ ਨੂੰ ਲੈ ਕੇ DGP ਦੀ ਪੁਲਿਸ ਨੂੰ ਡੈੱਡਲਾਈਨ, ਇਕੱਤੀ ਮਈ ਤੱਕ ਨਸ਼ਾ ਮੁਕਤ ਪੰਜਾਬ ਮੁਹਿੰਮ ਪੂਰਾ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਪੰਜਾਬ ਨੂੰ ਕਿਸੇ ਵੀ ਤਰ੍ਹਾਂ ਨਸ਼ਾ ਮੁਕਤ ਬਣਾਇਆ ਜਾਵੇ। DGP ਦੇ ਵੱਲੋਂ ਇਹ ਸਖਤ ਆਦੇਸ਼ ਦਿੱਤੇ ਗਏ ਨੇ ਕਿ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਨਸ਼ਾ ਮੁਕਤ ਬਣਾਇਆ ਜਾਵੇ। ਡਰੱਗਸ ਦੇ ਖਾਤਮੇ ਦੇ ਲਈ ਐਸਐਸਪੀ ਠੋਸ ਪਲਾਨ ਬਣਾਉਣ। ਡੈੱਡਲਾਈਨ ਤੋਂ ਬਾਅਦ ਨਸ਼ਾ ਮਿਲਿਆ ਤਾਂ ਅਫਸਰਾਂ ਤੇ ਗਾਜ ਡਿੱਗੇਗੀ। ਇਹ ਵੀ ਸਖਤ ਵਾਰਨਿੰਗ ਪੰਜਾਬ ਦੇ DGP ਨੂੰ ਦਿੱਤੀ ਗਈ ਹੈ ਕਿ ਡੈੱਡਲਾਈਨ ਖਤਮ ਹੋਣ ਤੋਂ ਬਾਅਦ ਜੇਕਰ ਨਸ਼ਾ ਕਿਸੇ ਵੀ ਇਲਾਕੇ ਦੇ ਵਿੱਚ ਕਿਸੇ ਵੀ ਜਗ੍ਹਾ ਮਿਲਦਾ ਹੈ ਤਾਂ ਫਿਰ ਜੋ ਵੀ ਸੰਬੰਧਿਤ ਉਸ ਇਲਾਕੇ ਦਾ ਅਫਸਰ ਹੋਵੇਗਾ ਉਸ ਤੇ ਗਾਜ ਡਿੱਗੇਗੀ। ਤਾਂ DGP ਦੀ ਪੁਲਿਸ ਨੂੰ ਡੈੱਡਲਾਈਨ ਹੈ, ਡੈੱਡਲਾਈਨ ਸਾਫ਼ ਤੌਰ ਤੇ ਦੇ ਦਿੱਤੀ ਗਈ ਹੈ ਕਿਉਂਕਿ ਲਗਾਤਾਰ ਇਸ ਤੋਂ ਪਹਿਲਾਂ ਹੁਣ ਗੱਲ ਕਰੀਏ, ਮੌਜੂਦਾ ਸਮੇਂ ਦੀ ਗੱਲ ਕਰੀਏ ਜਾਂ ਪਿਛਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਲਗਾਤਾਰ ਬਹੁਤ ਤੇਜ਼ੀ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਚੱਲ ਰਹੀ ਹੈ। ਇਸ ਦੇ ਵਿਚਾਲੇ ਕਈ ਨਸ਼ਾ ਤਸਕਰਾਂ ਦੇ ਘਰ ਵੀ ਢਹਿ ਢੇਰੀ ਕੀਤੇ ਗਏ ਨੇ, ਨਸ਼ਾ ਤਸਕਰਾਂ ਨੂੰ ਕਾਬੂ ਵੀ ਕੀਤਾ ਗਿਆ ਤੇ ਇਸ ਦੇ ਵਿਚਾਲੇ ਹੁਣ ਪੰਜਾਬ ਦੇ DGP ਨੇ ਪੁਲਿਸ ਨੂੰ ਡੈੱਡਲਾਈਨ ਦੇ ਦਿੱਤੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਹੀ ਜੁੜੇ ਹੋਏ ਨੇ। ਪੰਕਜ, ਹਾਲਾਂਕਿ ਲਗਾਤਾਰ ਡਰੱਗਸ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਕੀਤਾ ਵੀ ਜਾ ਰਿਹਾ, ਪਰ ਇਸ ਦੇ ਵਿਚਾਲੇ DGP ਦੀ ਪੁਲਿਸ ਨੂੰ ਡੈੱਡਲਾਈਨ, ਕੀ ਕੋਈ ਜਾਣਕਾਰੀ?
ਦੇਖੋ, ਕਿਉਂਕਿ ਕਈ ਵਾਰ ਇਸ ਤਰੀਕੇ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਕਈ ਪੁਲਿਸ ਮੁਲਾਜ਼ਮਾਂ ਨੂੰ, ਐਸਐਚਓ ਨੂੰ ਇਹ ਜਾਣਕਾਰੀ ਹੁੰਦੀ ਹੈ ਕਿ ਨਸ਼ਾ ਕੌਣ ਵੇਚ ਰਿਹਾ, ਲੇਕਿਨ ਉਸ ਦੇ ਉੱਤੇ ਕਾਰਵਾਈ ਨਹੀਂ ਕੀਤੀ ਜਾਂਦੀ। ਕਈ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਨੇ ਪੁਲਿਸ ਦੇ ਉੱਤੇ ਲੱਗਦੇ ਨੇ। ਤਾਂ ਅਜਿਹੇ 'ਚ ਹੁਣ ਜਦੋਂ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਸੂਬੇ ਦੇ ਵਿੱਚ ਨਸ਼ਾ ਖਤਮ ਕਰਨਾ ਹੈ, ਔਰ ਇਸ ਦੇ ਲਈ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਹੈ ਕਿ ਬੁਲਡੋਜ਼ਰ ਮੁਹਿੰਮ ਸ਼ੁਰੂ ਕੀਤੀ, ਕਈ ਨਸ਼ਾ ਤਸਕਰਾਂ ਦੇ ਬੁਲਡੋਜ਼ਰ ਦੇ ਨਾਲ ਘਰ ਢਾਏ ਗਏ, ਲੇਕਿਨ ਅਜੇ ਵੀ ਪੰਜਾਬ 'ਚ ਨਸ਼ਾ ਜਿਹੜਾ ਉਹ ਵਿਕ ਰਿਹਾ ਵਾ। ਅਜਿਹੇ 'ਚ ਹੁਣ ਮੌਜੂਦਾ ਜ਼ਿਲ੍ਹੇ ਦੇ ਐਸਐਸਪੀ ਤੇ ਸੀਪੀ ਦੀ ਜ਼ਿੰਮੇਵਾਰੀ ਹੋਏਗੀ, ਜੇਕਰ ਕੋਈ ਪੰਜਾਬ ਦੇ ਵਿੱਚ ਉਸ ਜ਼ਿਲ੍ਹੇ ਦੇ ਵਿੱਚ ਨਸ਼ਾ ਵੇਚਦਾ ਵੈ ਔਰ ਜੇਕਰ ਸਰਕਾਰ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਫਿਰ ਐਸਐਸਪੀ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਇਸ ਦੇ ਲਈ ਬਕਾਇਦਾ ਤੌਰ ਤੇ ਇਕੱਤੀ ਮਈ ਤੱਕ ਦੀ ਡੈੱਡਲਾਈਨ ਜਿਹੜੀ ਉਹ ਦਿੱਤੀ ਗਈ ਹੈ ਕਿ ਇਕੱਤੀ ਮਈ ਤੱਕ ਨਸ਼ਾ ਮੁਕਤ ਪੰਜਾਬ ਮੁਹਿੰਮ ਨੂੰ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ ਔਰ ਇਸ ਦੇ ਨਾਲ ਨਾਲ ਨਸ਼ਾ ਮੁਕਤ ਪੰਜਾਬ ਦੀ ਜ਼ਿੰਮੇਵਾਰੀ ਜਿਹੜੀ ਐਸਐਸਪੀ ਤੇ ਸੀਪੀ ਨੂੰ ਖੁਦ ਲੈਣੀ ਹੋਏਗੀ। ਇਸ ਗੱਲ ਦਾ ਜ਼ਿਕਰ ਡੀਜੀਪੀ ਦੇ ਵੱਲੋਂ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਹੈ ਕਿ ਹਰ ਖੇਤਰ ਦੇ ਵਿੱਚ ਨਸ਼ਾ ਮੁਕਤ ਬਣਾਉਣ ਦੇ ਲਈ ਐਸਐਸਪੀ ਨੂੰ ਠੋਸ ਯੋਜਨਾ ਬਣਾਉਣ ਦੀ ਜ਼ਰੂਰਤ ਹੈ ਔਰ ਐਸਐਸਪੀ ਨੂੰ ਇਹ ਦੱਸਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਡਰੱਗਸ ਦਾ ਸਫਾਇਆ ਜਿਹੜਾ ਹੈ ਉਹ ਕੀਤਾ ਜਾਏਗਾ।
ਜੀ ਪੰਕਜ, ਅੱਜ ਸਤਾਈ ਅਪ੍ਰੈਲ ਹੋ ਚੁੱਕੀ ਹੈ ਤੇ ਸਾਫ਼-ਸਾਫ਼ ਕਿਹਾ ਜਾ ਸਕਦਾ ਹੈ ਕਿ ਫਿਰ ਪੁਲਿਸ ਦੇ ਕੋਲ ਇੱਕ ਮਹੀਨੇ ਕਰੀਬ ਕਰੀਬ ਬਾਕੀ ਬਚਿਆ ਹੈ ਤੇ ਇੱਕ ਮਹੀਨੇ ਦੇ ਵਿੱਚ ਹੋਰ ਵੀ ਤੇਜ਼ੀ ਦੇ ਨਾਲ ਐਕਸ਼ਨ ਹੁੰਦਾ ਹੋਇਆ ਪੰਜਾਬ ਦੇ ਵਿੱਚ ਨਜ਼ਰ ਆਵੇਗਾ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ ਪੁਲਿਸ ਚਾਹਵੇ ਤਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜਿਹੜੇ ਇਲਾਕੇ ਦੇ ਵਿੱਚ, ਕਿਉਂਕਿ ਹਰ ਬਸਤੀ, ਹਰ ਮੁਹੱਲੇ, ਹਰ ਸ਼ਹਿਰ ਦੇ ਵਿੱਚ ਗਿਣੇ ਚੁਣੇ ਲੋਕ ਹੁੰਦੇ ਨੇ ਜਿਹੜੇ ਨਸ਼ਾ ਤਸਕਰੀ ਕਰਵਾਉਂਦੇ ਨੇ, ਡਰੱਗਸ ਵੇਚਦੇ ਨੇ ਔਰ ਪੁਲਿਸ ਨੂੰ ਕਿਤੇ ਨਾ ਕਿਤੇ ਉਸ ਬਾਬਤ ਜਾਣਕਾਰੀ ਹੁੰਦੀ ਹੈ, ਲੇਕਿਨ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਜਾਂ ਇਸ ਦੇ ਪਿੱਛੇ ਵਜ੍ਹਾ ਕੀ ਰਹਿੰਦੀ ਹੈ, ਪੁਲਿਸ ਨੂੰ ਹੀ ਪਤਾ ਹੁੰਦਾ ਵਾ।
ਹੂੰ
ਔਰ ਜਦੋਂ ਹੁਣ ਡੀਜੀਪੀ ਦੇ ਵੱਲੋਂ ਹੁਕਮ ਜਾਰੀ ਹੋਏ ਨੇ ਔਰ ਇਹ ਕਹਿ ਦਿੱਤਾ ਗਿਆ, ਇੱਕ ਡੈਡਲਾਈਨ ਬਣਾ ਦਿੱਤੀ ਗਈ, ਇੱਕ ਮਹੀਨੇ ਦਾ ਸਮਾਂ ਦੇ ਦਿੱਤਾ ਗਿਆ ਔਰ ਇਹ ਕਹਿ ਦਿੱਤਾ ਗਿਆ ਕਿ ਜੇ ਉਸ ਇਲਾਕੇ 'ਚ ਫਿਰ ਵੀ ਨਸ਼ਾ ਵਿਕਦਾ ਹੋਇਆ ਤਾਂ ਉੱਥੋਂ ਦੇ ਐਸਐਸਪੀ, ਉੱਥੋਂ ਦੇ ਸੀਪੀ ਜਿਹੜੇ ਨੇ ਉਹ ਜ਼ਿੰਮੇਵਾਰ ਹੋਣਗੇ। ਤਾਂ ਹੁਣ ਇਹ ਵੇਖਣ ਵਾਲੀ ਗੱਲ ਹੋਏਗੀ ਕਿ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਖਾਸ ਤੌਰ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਸਲਮ ਏਰੀਏ ਨੇ ਉੱਥੇ ਕਈ ਵਾਰ ਅਜਿਹਾ ਹੁੰਦਾ ਹੈ ਕਿ ਐਸਐਚਓ, ਏਐਸਆਈ ਖੁਦ ਮਹੀਨਾ ਜਿਹੜਾ ਵਾ ਉਹ ਡਰੱਗ ਤਸਕਰਾਂ ਕੋਲੋਂ ਜਾਂ ਉਹਨਾਂ ਕੋਲੋਂ ਲੈਂਦੇ ਨੇ, ਇਸ ਕਰਕੇ ਸ਼ਰੇਆਮ ਜਿਹੜਾ ਨਸ਼ਾ ਵਿਕਦਾ ਹੋਇਆ ਨਜ਼ਰ ਆਉਂਦਾ ਵਾ ਔਰ ਇਹ ਪੈਸੇ ਉੱਪਰ ਤੱਕ ਜਾਂਦੇ।
ਜੀ
ਕਈ ਤਰੀਕੇ ਦੇ ਇਲਜ਼ਾਮ ਕਈ ਵਾਰ ਇਸ ਤਰੀਕੇ ਦੇ ਲੱਗਦੇ ਨੇ। ਤਾਂ ਹੁਣ ਇਹ ਵੇਖਣ ਵਾਲੀ ਗੱਲ ਹੋਏਗੀ ਕਿ ਕਿਹੜੇ ਕਦਮ ਚੁੱਕੇ ਜਾਂਦੇ ਨੇ ਬੁਲਡੋਜ਼ਰ ਤੋਂ ਬਾਅਦ ਔਰ ਕਿਸ ਤਰੀਕੇ ਦੇ ਨਾਲ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ।
ਹਾਂ ਠੀਕ ਹੈ ਪੰਕਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਆ ਨਸ਼ੇ ਦੇ ਖਾਤਮੇ ਨੂੰ ਲੈ ਕੇ ਡੀਜੀਪੀ ਨੇ ਪੁਲਿਸ ਨੂੰ ਡੈੱਡਲਾਈਨ ਦੇ ਦਿੱਤੀ ਹੈ, ਇਕੱਤੀ ਮਈ ਤੱਕ ਨਸ਼ਾ ਮੁਕਤ ਪੰਜਾਬ ਮੁਹਿੰਮ ਪੂਰਾ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਡੀਜੀਪੀ ਦਾ ਕਹਿਣਾ ਹੈ ਕਿ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਨਸ਼ਾ ਮੁਕਤ ਬਣਾਇਆ ਜਾਵੇ, ਡਰੱਗਸ ਦੇ ਖਾਤਮੇ ਦੇ ਲਈ ਐਸਐਸਪੀ ਠੋਸ ਪਲਾਨ ਬਣਾਉਣ ਤੇ ਨਾਲ ਹੀ ਕਿਹਾ ਗਿਆ ਕਿ ਡੈੱਡਲਾਈਨ ਤੋਂ ਬਾਅਦ ਨਸ਼ਾ ਮਿਲਿਆ ਤਾਂ ਅਫਸਰਾਂ ਤੇ ਗਾਜ ਡਿੱਗੇਗੀ, ਯਾਨੀ ਕਿ ਅਫਸਰਾਂ ਤੇ ਫਿਰ ਸਖਤ ਐਕਸ਼ਨ ਕੀਤਾ ਜਾਵੇਗਾ।
मिट्टी में मिलाने का समय आ गया है।
To support the right of self-determination of the Kashmiri people.
Bharat को कहना चाहूंगा कि सिंधु हमारा है और सिंधु हमारा रहेगा। इस दरिया से हमारा पानी बहेगा या उनका खून बहेगा।
मैं पाकिस्तान के जो ऐसे घटिया मानसिकता के लोग हैं उनको ये बताना चाहता हूं, आप भारत के लोग अगर प्रदर्शन करेंगे तो आप सिर काटने की धमकियां देंगे, आप अपने सिर बचा लीजिए। खून बहाने की उनकी औकात नहीं है, वो पानी के लिए तो रो रहे हैं और खून बहाने की बातें कर रहे हैं, उनको शर्म आनी चाहिए।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਵੱਲੋਂ ਪਾਕਿਸਤਾਨ ਤੇ ਕੀਤੇ ਜਾ ਰਹੇ ਐਕਸ਼ਨ ਦੀ, ਜਿੱਥੇ ਕਿ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ, ਉਸ ਦੇ ਬਾਅਦ ਪਾਕਿਸਤਾਨ ਬੁਖਲਾਇਆ ਹੋਇਆ ਵੀ ਨਜ਼ਰ ਆ ਰਿਹਾ ਹੈ। ਤੇ ਇਸ ਦੇ ਵਿਚਾਲੇ ਗੱਲ ਪਾਕਿਸਤਾਨੀ ਨਾਗਰਿਕਾਂ ਦੀ ਕੀਤੀ ਜਾਵੇ ਤਾਂ ਲਗਾਤਾਰ ਵਤਨ ਵਾਪਸੀ ਕਰ ਰਹੇ ਨੇ, ਕਿਉਂਕਿ ਵਤਨ ਵਾਪਸੀ ਦਾ ਵਾਪਸ ਪਰਤਣ ਦਾ ਅੱਜ ਆਖਰੀ ਦਿਨ ਹੈ। ਭਾਰਤ ਸਰਕਾਰ ਦੇ ਵੱਲੋਂ ਦਿੱਤੀ ਡੈੱਡਲਾਈਨ ਅੱਜ ਖਤਮ ਹੋ ਰਹੀ ਹੈ। ਪਾਕਿਸਤਾਨੀ ਨਾਗਰਿਕਾਂ ਨੂੰ ਭਾਰਤ ਛੱਡਣ ਦੇ ਹੁਕਮ ਦਿੱਤੇ ਗਏ ਨੇ। ਮੈਡੀਕਲ ਵੀਜ਼ਾ ਵਾਲਿਆਂ ਨੂੰ ਉਨੱਤੀ ਅਪ੍ਰੈਲ ਦੀ ਡੈੱਡਲਾਈਨ ਦਿੱਤੀ ਗਈ। ਹਾਲਾਂਕਿ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਅਟਾਰੀ ਵਾਹਗਾ ਬਾਰਡਰ ਦੇ ਜ਼ਰੀਏ ਪਾਕਿਸਤਾਨੀ ਨਾਗਰਿਕ ਵੱਡੀ ਗਿਣਤੀ ਦੇ ਵਿੱਚ ਵਾਪਸ ਪਰਤ ਰਹੇ ਨੇ, ਕਿਉਂਕਿ ਬਾਈ ਤਰੀਕ ਨੂੰ ਜਿਵੇਂ ਹੀ ਅੱਤਵਾਦੀਆਂ ਦੇ ਵੱਲੋਂ ਨਿਹੱਥੇ ਸੈਲਾਨੀਆਂ ਤੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਜਾਂਦਾ ਹੈ, ਅਟੈਕ ਕੀਤਾ ਜਾਂਦਾ ਹੈ, ਸਤਾਈ ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਭਾਰਤ ਦੇ ਵੱਲੋਂ ਜਿੱਥੇ ਪਾਕਿਸਤਾਨ ਤੇ ਸ਼ਿਕੰਜਾ ਕੱਸਿਆ ਗਿਆ, ਸਿੰਧੂ ਜਲ ਸਮਝੌਤੇ ਤੇ ਰੋਕ ਲਗਾਈ ਗਈ, ਉੱਥੇ ਇਹ ਵੀ ਆਦੇਸ਼ ਦਿੱਤੇ ਗਏ ਕਿ ਜਿਹੜੇ ਵੀ ਪਾਕਿਸਤਾਨੀ ਨਾਗਰਿਕ ਵੀਜ਼ੇ ਤੇ ਭਾਰਤ ਆਏ ਹੋਏ ਨੇ ਉਹ ਵਤਨ ਵਾਪਸੀ ਕਰ ਲੈਣ। ਤਾਂ ਇਸ ਦੇ ਵਿਚਾਲੇ ਲਗਾਤਾਰ ਪਾਕਿਸਤਾਨੀ ਨਾਗਰਿਕ ਜੋ ਕਿ ਵਾਪਸੀ ਕਰ ਵੀ ਰਹੇ ਨੇ। ਇਸ ਦੇ ਵਿਚਾਲੇ ਸਿੱਧਾ ਰੁਖ ਕਰਾਂਗੇ ਅਟਾਰੀ ਵਾਹਗਾ ਬਾਰਡਰ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜ ਚੁੱਕੇ ਨੇ। ਰਾਜੀਵ, ਅੱਜ ਡੈੱਡਲਾਈਨ ਖਤਮ ਹੋ ਰਹੀ ਹੈ, ਇਸ ਦੇ ਵਿਚਾਲੇ ਜੇਕਰ ਅੱਜ ਆਖਰੀ ਦਿਨ ਦੀ ਗੱਲ ਕਰੀਏ ਤਾਂ ਕਿੰਨੀ ਕੁ ਲੰਬੀ ਕਤਾਰ ਹੈ, ਕਿੰਨੀ ਕੁ ਵੱਡੀ ਗਿਣਤੀ ਵਿੱਚ ਪਾਕਿਸਤਾਨੀ ਨਾਗਰਿਕ ਅੱਜ ਵਤਨ ਵਾਪਸੀ ਕਰ ਰਹੇ ਨੇ?
ਆ ਬਿਲਕੁਲ ਪਰਮਿੰਦਰ, ਜੋ ਸਮਾਂ ਦਿੱਤਾ ਗਿਆ ਸੀ ਔਰ ਇੱਕ ਡੈਡਲਾਈਨ ਜਿਹੜੀ ਰੱਖੀ ਗਈ ਸੀ ਕਿ ਅੱਜ ਯਾਨੀ ਕਿ ਸਤਾਈ ਅਪ੍ਰੈਲ ਆਖਰੀ ਦਿਨ ਹੈ, ਜਿਸ ਦਿਨ ਜਿੰਨੇ ਵੀ ਪਾਕਿਸਤਾਨੀ ਨਾਗਰਿਕ ਜਿਹੜੇ ਨੇ ਉਹ ਆਪਣੇ ਮੁਲਕ ਵਾਪਸ ਜਾ ਸਕਦੇ ਨੇ। ਪਰ ਅਜਿਹੇ ਦੇ ਵਿੱਚ ਬਹੁਤ ਸਾਰੇ ਐਸੇ ਵੀ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਅੱਧੇ ਇੰਡੀਆ ਦੇ ਵਿੱਚ ਰਹਿੰਦੇ ਨੇ, ਕਈ ਐਸੀਆਂ ਮਹਿਲਾਵਾਂ ਨੇ ਜਿਨ੍ਹਾਂ ਦੇ ਵਿਆਹ ਪਾਕਿਸਤਾਨ ਦੇ ਵਿੱਚ ਹੋਏ ਨੇ ਔਰ ਉਹਨਾਂ ਦੇ ਕੋਲ ਪਾਸਪੋਰਟ ਇੰਡੀਅਨ ਹੈ ਪਰ ਪਰਿਵਾਰ ਉਹਨਾਂ ਦਾ ਪਾਕਿਸਤਾਨ ਦੇ ਵਿੱਚ ਹੈ, ਤਾਂ ਉਹ ਲੋਕ ਨਹੀਂ ਜਾ ਸਕਦੇ। ਤਾਂ ਜਿੱਥੋਂ ਤੱਕ ਕਤਾਰਾਂ ਦਾ ਸਵਾਲ ਹੈ ਤਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਲੋਕ ਜਿਹੜੇ ਨੇ ਉਹ ਪਾਕਿਸਤਾਨ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡੀਆਂ ਦਾ ਜਿਹੜਾ ਕਾਫਲਾ ਨਜ਼ਰ ਆ ਰਿਹਾ, ਲੰਬੀ ਕਤਾਰ ਨਜ਼ਰ ਆ ਰਹੀ ਹੈ, ਇਹ ਸਾਰੇ ਉਹ ਲੋਕ ਨੇ ਜਿਹੜੇ ਕਿ ਭਾਰਤ ਆਏ ਹੋਏ ਸੀ। ਹਾਲੇ ਇਹਨਾਂ ਦਾ ਜਿਹੜਾ ਵੀਜ਼ਾ ਹੈ ਉਹ ਵੀ ਅੱਗੇ ਜਿਹੜਾ ਕਈ ਲੋਕ ਐਕਸਟੈਂਡ ਵੀ ਕਰਵਾਉਂਦੇ ਨੇ, ਕਈਆਂ ਦੇ ਹੱਲੇ ਕਈ ਦਿਨ ਜਿਹੜੇ ਨੇ ਉੱਥੇ ਵੀਜ਼ੇ ਦੇ ਜ਼ਰੀਏ ਰੁਕ ਸਕਦੇ ਸੀ, ਪਰ ਕਿਉਂਕਿ ਜੋ ਦੋਵਾਂ ਮੁਲਕਾਂ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਪੈਦਾ ਹੋਏ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਸਮੇਂ ਤੋਂ ਪਹਿਲਾਂ ਜੋ ਹੈ ਵਾਪਸ ਜਾਣਾ ਪੈ ਰਿਹਾ। ਇਹ ਜਿਹੜੀ ਜਗ੍ਹਾ ਜਿਸ ਪਾਸੇ ਸਰਹੱਦ ਦੇ ਗੇਟ ਨੇ ਉਸ ਪਾਸੇ ਨੂੰ ਗੱਡੀਆਂ ਦਾ ਕਾਫਲਾ ਜਿਹੜਾ ਜਾਂਦਾ ਨਜ਼ਰ ਆ ਰਿਹਾ, ਦੂਸਰੇ ਪਾਸੇ ਪਿੱਛੇ ਵੀ ਲੰਬੀ ਕਤਾਰ ਹੈ, ਕਿਉਂਕਿ ਬੀਐਸਐਫ ਵੱਲੋਂ ਇਹਨਾਂ ਨੂੰ ਜੋ ਹੈ ਪਹਿਲਾਂ ਚੈਕਿੰਗ ਕੀਤੀ ਜਾਂਦੀ ਹੈ, ਪਾਸਪੋਰਟ ਚੈੱਕ ਕੀਤਾ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਅੱਗੇ ਭੇਜਿਆ ਜਾ ਰਿਹਾ। ਤਾਂ ਇਹ ਲੰਬੀ ਕਤਾਰ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਉਹ ਲੋਕ ਨੇ ਜਿਹੜੇ ਪਾਕਿਸਤਾਨ ਜਾਣਾ ਚਾਹੁੰਦੇ ਨੇ, ਪਰ ਇਹਨਾਂ ਦੇ ਵਿੱਚ ਵੀ ਕਈ ਐਸੇ ਲੋਕ ਵੀ ਹੋ ਸਕਦੇ ਆ ਜਿਹੜੇ ਕਿ ਇੱਥੋਂ ਉਹਨਾਂ ਨੂੰ ਹੋ ਸਕਦਾ ਵਾਪਸ ਮੁੜਨਾ ਪਵੇ, ਕਿਉਂਕਿ ਜਿਨ੍ਹਾਂ ਦੇ ਕੋਲ ਇੰਡੀਅਨ ਪਾਸਪੋਰਟ ਹੈ ਉਹ ਪਾਕਿਸਤਾਨ ਨਹੀਂ ਜਾ ਸਕਦਾ। ਤਾਂ ਇਹ ਸਾਰੇ ਪਰਿਵਾਰ ਤੁਸੀਂ ਦੇਖ ਸਕਦੇ ਹੋ। ਗੱਲ ਵੀ ਕਰਦੇ हैं। भाई साहब, कहाँ से आए हैं और कब तक था वीजा आपका?
हम तो भाई इंडियन ही हैं।
अच्छा, आप छोड़ने आए इनको?
हाँ, छोड़ने आए।
तो ये कहाँ से कहाँ जाना है इन्होंने?
इन्होंने जाना रही में आ रहे।
तो इनका वीजा अभी पड़ा हुआ था या पहले जा रहे हैं?
नहीं नहीं, पहले जा रहे हैं।
यही जो पहलगाम में जो कुछ हुआ उसके बाद?
हाँ, उसी के बाद।
तो एक बार बात कर लेते हैं। भाई साहब, अभी कितना वीजा पड़ा हुआ था आपका?
एक महीना पहले।
तो फिर कैसे पता चला कि वापस जाने के लिए बोल दिया गया है? ਇਹ ਪਰਿਵਾਰ ਤੁਸੀਂ ਦੇਖ ਸਕਦੇ, ਹੱਥ ਦੇ ਵਿੱਚ ਪਾਕਿਸਤਾਨੀ ਪਾਸਪੋਰਟ ਹੈ, ਸਮਾਨ ਇਹਨਾਂ ਦਾ, ਹਾਲੇ ਇੱਕ ਮਹੀਨੇ ਦਾ ਵੀਜ਼ਾ ਇਹਨਾਂ ਦਾ ਬਾਕੀ ਸੀ, ਪਰ ਸਮੇਂ ਤੋਂ ਪਹਿਲਾਂ ਇਹਨਾਂ ਨੂੰ ਜੋ ਹੈ ਵਾਪਸ ਜਾਣਾ ਪੈ ਰਿਹਾ। ਤਾਂ ਇਹ ਸਾਰੀਆਂ ਜਿੰਨੀਆਂ ਵੀ ਗੱਡੀਆਂ ਨੇ, ਇਹ ਸਾਰੇ ਉਹ ਲੋਕ ਨੇ ਜਿਹੜੇ ਇੰਡੀਆ ਆਏ ਹੋਏ ਸੀ ਆਪਣੇ ਰਿਸ਼ਤੇਦਾਰਾਂ ਦੇ ਕੋਲ। ਤਾਂ ਹੁਣ ਪੂਰਾ ਪਰਿਵਾਰ ਤੁਸੀਂ ਦੇਖੋ ਵਾਪਸ ਜਾ ਰਿਹਾ ਹੈ। भाई साहब, वीजा अभी पड़ा हुआ था या क्या किस समय के साथ जा रहे हैं?
बस हमारा सॉरी एक हफ्ता का पड़ा था। हाँ,
तो ये जो हालात पैदा हुए उसी कारण आपको पहले जाना,
उसी हाँ उसी कारण हमारे को कोई तकलीफ नहीं है।
तो इंडिया कहाँ आए थे?
अब पहली मरतबा आए थे, रायपुर गए थे, हमारे मुर्शिद का मेला था रायपुर छत्तीसगढ़, वहाँ गए थे घूमने के लिए।
तो अभी मतलब प्लानिंग थी यहाँ रहने की?
नहीं नहीं, हम घूमने आए थे, घूमने आए थे, एक एक डेढ़ महीने की वीज़ा थी, घूमने आए थे।
ਤਾਂ ਇਹ ਪਾਕਿਸਤਾਨੀ ਪਾਸਪੋਰਟ ਹੈ ਇਹਨਾਂ ਦਾ, ਪਰ ਇੱਥੇ ਘੁੰਮਣ ਦੇ ਲਈ ਆਏ ਸੀ, ਤਾਂ ਹੁਣ ਵਾਪਸ ਜਾਂਦੇ ਹੋਏ ਨਜ਼ਰ ਆ ਰਹੇ ਸਾਰੇ ਪਰਿਵਾਰ ਤੁਸੀਂ ਦੇਖ ਸਕਦੇ ਹੋ। ਸਰ, कब तक था आपका वीजा?
डेढ़ महीना था पूरा नहीं।
तो अभी वैसे वैसे रुकना था अभी?
हाँ, रुकना था, एक महीना रुकना था, वीज़ा भी बढ़ाई, इसी कारण के लिए हम छोड़ के जा रहे हैं।
तो यहाँ आपके रिश्तेदार हैं कौन है?
गुरुजी रहते हैं, वो बुआ का घर है, और भी रिश्तेदार हैं।
लेकिन ये तो कहा गया कि जो हिंदू हैं पाकिस्तानी वो अभी रुक सकते हैं,
रुक तो सकते हैं, लेकिन अभी बोल रहे थे तो भाई वो नहीं, अट्ठाईस घंटे में निकल जाए, तो इसी वजह से हम भी जा रहे हैं।
तो मतलब मन में एक है थोड़ा नाराजगी कि अभी और रुकना था।
हाँ, दिल में बहुत दुख हुआ। वीज़ा बढ़ी भी हमारी, रुक नहीं पाए, क्या करें, जा रहे।
ਮਨ ਦੇ ਵਿੱਚ ਰੋਸ ਹੈ ਕਿਉਂਕਿ ਇਹ ਲੋਕ ਹਾਲੇ ਇੱਥੇ ਰੁਕਣਾ ਚਾਹੁੰਦੇ ਸੀ। ਪਰਿਵਾਰ ਤੁਸੀਂ ਦੇਖ ਸਕਦੇ, ਮਹਿਲਾਵਾਂ ਵੀ ਨੇ ਇਹਨਾਂ ਦੇ ਨਾਲ। ਹਾਲਾਂਕਿ ਇਹ ਗੱਲ ਕਹੀ ਗਈ ਸੀ ਕਿ ਜਿਹੜੇ ਹਿੰਦੂ ਨੇ ਪਾਕਿਸਤਾਨੀ, ਉਹਨਾਂ ਦੇ ਲਈ ਹਾਲੇ ਡੈੱਡਲਾਈਨ ਜਿਹੜੀ ਹੈ ਉਹ ਵਧਾਈ ਗਈ ਹੈ, ਪਰ ਲੋਕ ਕਿਉਂਕਿ ਕਿਤੇ ਨਾ ਕਿਤੇ ਇਸ ਗੱਲ ਤੋਂ ਖੌਫਜ਼ਦਾ ਨੇ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਦੋਵਾਂ ਮੁਲਕਾਂ ਦੇ ਵਿੱਚ ਤਲਖੀ ਵੱਧਦੀ ਹੈ ਤਾਂ ਹੋ ਸਕਦਾ ਕਿ ਇਹਨਾਂ ਨੂੰ ਉਦੋਂ ਪਾਕਿਸਤਾਨ ਜਾਣ ਦੇ ਵਿੱਚ ਦਿੱਕਤ ਆਵੇ। ਤਾਂ ਪੂਰੇ ਪਰਿਵਾਰ ਨੇ। ਭਾਈ ਸਾਹਿਬ, ਕਹਾਂ ਸੇ ਆਏ ਹੋ?
कराची से।
पाकिस्तान से कहाँ?
कराची से या सिंध।
इंडिया कहाँ आए?
दिल्ली में।
तो अभी वीजा पड़ा हुआ था?
हाँ।
तो पहले जाना पड़ रहा है, मन में नाराजगी है?
चले गए, ये भी ये मसला हो गया तो जाना तो पड़ेगा नहीं।
तो लेकिन जो कुछ हुआ भारत में, कश्मीर में, उसको आप कैसे?
इसने हमने नहीं देखा था अभी।
जैसे कुछ लोगों को वहां मार दिया गया, गलत हुआ?
वो ग... ये तो
ਤਾਂ ਇਹ ਪੂਰੀ ਫੈਮਿਲੀ ਹੈ, ਤੁਸੀਂ ਦੇਖੋ ਕਿ ਹੁਣ ਵਾਪਸ ਜਾ ਰਹੇ ਨੇ। ਹਾਲਾਂਕਿ ਵੀਜ਼ਾ ਇਹਨਾਂ ਦਾ ਜਿਹੜਾ ਉਹ ਕਈ ਦਿਨ ਬਚਦਾ, ਤਾਂ ਪੂਰਾ ਪਰਿਵਾਰ ਤੁਸੀਂ ਦੇਖੋ ਕਿ ਸਮਾਨ ਵੀ ਹੈ ਇਹਨਾਂ ਦੇ ਕੋਲ ਬਹੁਤ ਜ਼ਿਆਦਾ, ਔਰ ਇਸ ਤੋਂ ਇਹ ਲੱਗਦਾ ਕਿ ਇਹ ਹੱਲੇ ਲੰਬੀ ਤਿਆਰੀ ਕਰਕੇ ਆਏ ਸੀ, ਲੰਬਾ ਸਮਾਂ ਇਹਨਾਂ ਨੇ ਇੰਡੀਆ ਰੁਕਣਾ ਸੀ, ਪਰ ਹੁਣ ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਪਹਿਲਗਾਮ ਹਮਲੇ ਤੋਂ ਬਾਅਦ, ਤਾਂ ਉਸ ਕਰਕੇ ਇਹਨਾਂ ਨੂੰ ਜੋ ਹੈ ਸਮੇਂ ਤੋਂ ਪਹਿਲਾਂ ਪਾਕਿਸਤਾਨ ਜਿਹੜਾ ਵਾਪਸ ਜਾਣਾ ਪੈ ਰਿਹਾ। ਹੋਰ ਵੀ ਪਰਿਵਾਰ ਨੇ, ਤੁਸੀਂ ਦੇਖੋ ਕਿ ਇਹ ਲਗਾਤਾਰ ਸਾਰੇ ਪਰਿਵਾਰ ਜਿਹੜੇ ਨੇ ਹੁਣ ਪਾਕਿਸਤਾਨ ਜਾਣ ਦੇ ਲਈ ਇੱਥੇ ਪਹੁੰਚੇ ਨੇ। ਥੋੜੀ ਦੇਰ ਦੇ ਵਿੱਚ ਕਸਟਮ ਇਮੀਗ੍ਰੇਸ਼ਨ ਕਰਵਾਉਣ ਤੋਂ ਬਾਅਦ ਇਹ ਆਪਣੇ ਮੁਲਕ ਵਾਪਸ ਜਾਣਗੇ, ਪਰ ਜਿਨ੍ਹਾਂ ਦੇ ਕੋਲ ਇੰਡੀਅਨ ਪਾਸਪੋਰਟ ਨੇ ਉਹ ਪਾਕਿਸਤਾਨ ਨਹੀਂ ਜਾ ਸਕਦੇ। ਉਸ ਚੀਜ਼ ਨੂੰ ਲੈ ਕੇ ਲੋਕਾਂ ਦੇ ਮਨ ਦੇ ਵਿੱਚ ਨਾਰਾਜ਼ਗੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ, ਕਿਉਂਕਿ ਕੁਝ ਦੇਰ ਪਹਿਲਾਂ ਇੱਕ ਪਰਿਵਾਰ ਪਹੁੰਚਿਆ ਸੀ, ਉਹਨਾਂ ਦੀ ਜਿਹੜੀ ਮਾਤਾ ਹੈ ਉਸ ਦੇ ਕੋਲ ਇੰਡੀਅਨ ਪਾਸਪੋਰਟ ਸੀ, ਜਦਕਿ ਬਾਕੀ ਜਿਹੜੇ ਪਾਕਿਸਤਾਨੀ ਨੈਸ਼ਨਲ ਨੇ ਤਾਂ ਉਹ ਜਾ ਸਕਦੇ ਨੇ। ਇਸੇ ਤਰੀਕੇ ਦੇ ਨਾਲ ਪਰਸੋਂ ਵੀ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ ਸੀ ਕਿ ਕੁਝ ਮਹਿਲਾਵਾਂ ਜਿਹੜੀਆਂ ਨੇ ਜਿਨ੍ਹਾਂ ਦਾ ਵਿਆਹ ਪਾਕਿਸਤਾਨ ਦੇ ਵਿੱਚ ਹੋਇਆ, ਤਾਂ ਉਹ ਆਪਣੇ ਪਰਿਵਾਰ ਦੇ ਕੋਲ, ਆਪਣੇ ਬੱਚਿਆਂ ਦੇ ਕੋਲ ਜਾਣਾ ਚਾਹੁੰਦੇ ਸੀ, ਪਰ ਕਾਰਨ ਇਹੀ ਸੀ ਕਿ ਉਹਨਾਂ ਦਾ ਪਾਸਪੋਰਟ ਜੋ ਹੈ ਉਹ ਇੰਡੀਅਨ ਹੋਣ ਕਰਕੇ ਉਹਨਾਂ ਨੂੰ ਨਹੀਂ ਜਾਣ ਦਿੱਤਾ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਬੀਐਸਐਫ ਦੇ ਜਿਹੜੇ ਜਵਾਨ ਨੇ, ਸਭ ਤੋਂ ਪਹਿਲੀ ਫਾਰਮੈਲਿਟੀ ਜਿਹੜੀ ਉਹ ਇਹੀ ਹੈ ਕਿ ਪਾਸਪੋਰਟ ਚੈੱਕ ਕੀਤਾ ਜਾਂਦਾ। ਜਿਸ ਦੇ ਕੋਲ ਹਰੇ ਰੰਗ ਦਾ ਯਾਨੀ ਕਿ ਪਾਕਿਸਤਾਨੀ ਪਾਸਪੋਰਟ ਹੈ ਉਸ ਨੂੰ ਹੀ ਇੱਥੋਂ ਅੱਗੇ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਜਿਸ ਦੇ ਕੋਲ ਨੀਲਾ ਯਾਨੀ ਕਿ ਇੰਡੀਅਨ ਪਾਸਪੋਰਟ ਹੈ ਉਹਨਾਂ ਨੂੰ ਜੋ ਹੈ ਪਾਕਿਸਤਾਨ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂਕਿ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਇੰਡੀਅਨ ਨੇ ਉਹਨਾਂ ਨੂੰ ਵੀ ਕਿਹਾ ਗਿਆ ਕਿ ਉਹ ਜਲਦ ਤੋਂ ਜਲਦ ਭਾਰਤ ਵਾਪਸ ਆਉਣ। ਤਾਂ ਇਹ ਤਾਜ਼ਾ ਹਾਲਾਤ ਜਿਹੜੇ ਨੇ ਇਸ ਵੇਲੇ ਅਟਾਰੀ ਵਾਹਗਾ ਸਰਹੱਦ ਤੇ ਬਣੇ ਹੋਏ ਨੇ। ਲੋਕ ਤੁਸੀਂ ਦੇਖੋ ਕਿ ਕਤਾਰ ਤੋਂ ਅੰਦਾਜ਼ਾ ਲਾ ਸਕਦੇ, ਹਾਲੇ ਦਸ ਵੱਜ ਕੇ ਦਸ ਮਿੰਟ ਦਾ ਸਮਾਂ ਹੈ। ਤਾਂ ਜਿਉਂ-ਜਿਉਂ ਦਿਨ ਅੱਗੇ ਵਧੇਗਾ, ਕਿਉਂਕਿ ਕੋਈ ਰਾਜਸਥਾਨ ਤੋਂ ਆ ਰਿਹਾ, ਕੋਈ ਦਿੱਲੀ ਤੋਂ ਆ ਰਿਹਾ, ਕਿਸੇ ਨੇ ਕਰਾਚੀ ਜਾਣਾ ਹੈ, ਕਿਸੇ ਨੇ ਲਾਹੌਰ ਜਾਣਾ ਹੈ, ਤਾਂ ਸਫ਼ਰ ਵੀ ਇਹਨਾਂ ਦਾ ਲੰਬਾ ਹੈ। ਤਾਂ ਇੱਥੇ ਪਹੁੰਚਣ ਤੋਂ ਬਾਅਦ ਜਿਹਦੇ ਕੋਲ ਇੰਡੀਅਨ ਪਾਸਪੋਰਟ ਹੈ, ਜਦੋਂ ਉਸ ਨੂੰ ਅੱਗੇ ਜਾਣ ਤੋਂ ਰੋਕਿਆ ਜਾਂਦਾ ਤਾਂ ਨਾਰਾਜ਼ਗੀ ਵੀ ਜਿਹੜੀ ਹੈ ਸਾਫ਼ ਤੌਰ ਤੇ ਉਹਨਾਂ ਦੀ ਨਜ਼ਰ ਆ ਰਹੀ ਹੈ। ਤਾਂ ਇਹ ਤਾਜ਼ਾ ਹਾਲਾਤ ਨੇ ਇਸ ਵੇਲੇ ਭਾਰਤ ਪਾਕਿਸਤਾਨ ਸਰਹੱਦ ਤੇ, ਔਰ ਲੰਬੀਆਂ ਕਤਾਰਾਂ ਲੋਕ ਤੁਸੀਂ ਦੇਖੋ ਕਿ ਮਨ ਦੇ ਵਿੱਚ ਇੱਕ ਨਾਰਾਜ਼ਗੀ, ਗੁੱਸਾ ਵੀ ਹੈ, ਪਰ ਮਜਬੂਰੀ ਇਹ ਹੈ ਕਿ ਜੇਕਰ ਉਹ ਇੱਥੇ ਰੁਕਦੇ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਦਿੱਕਤ ਉਹਨਾਂ ਨੂੰ ਨਾ ਪੇਸ਼ ਆਵੇ।
ਜੀ
ਇਸ ਕਰਕੇ ਇਹ ਸਾਰੇ ਲੋਕ ਅੱਜ ਪਾਕਿਸਤਾਨ ਵਾਪਸ ਜਾਂਦੇ ਹੋਏ ਨਜ਼ਰ ਆ ਰਹੇ ਨੇ। ਜੀ ਪਰਮਿੰਦਰ।
ਹਾਂ ਠੀਕ ਹੈ ਰਾਜੀਵ, ਪੂਰੀ ਗੱਲਬਾਤ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਅਟਾਰੀ ਵਾਹਗਾ ਬਾਰਡਰ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾਈਆਂ ਨੇ, ਕਿਉਂਕਿ ਅੱਜ ਡੈਡਲਾਈਨ ਖਤਮ ਹੋ ਰਹੀ ਹੈ ਤੇ ਇਸ ਦੇ ਵਿਚਾਲੇ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਪਾਕਿਸਤਾਨੀ ਨਾਗਰਿਕ ਨੇ ਜੋ ਵਤਨ ਵਾਪਸੀ ਕਰ ਰਹੇ ਨੇ। ਦੂਜੇ ਪਾਸੇ ਮੈਡੀਕਲ ਵੀਜ਼ੇ ਤੇ ਜਿਹੜੇ ਕਿ ਪਾਕਿਸਤਾਨੀ ਨਾਗਰਿਕ ਆਏ ਨੇ, ਉਹਨਾਂ ਨੂੰ ਹਾਲਾਂਕਿ ਉਨੱਤੀ ਅਪ੍ਰੈਲ ਤੱਕ ਦੀ ਡੈਡਲਾਈਨ ਦਿੱਤੀ ਗਈ ਹੈ। ਤਾਂ ਉਧਰ ਪਹਿਲਗਾਮ ਹਮਲੇ ਤੋਂ ਬਾਅਦ ਅੱਤਵਾਦੀਆਂ ਤੇ ਐਕਸ਼ਨ ਲਗਾਤਾਰ ਜਾਰੀ ਹੈ। ਅੱਤਵਾਦੀਆਂ ਤੇ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ। ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਦੇ ਘਰ ਢਾਹੇ ਜਾ ਰਹੇ ਨੇ। ਹੁਣ ਤੱਕ ਨੌ ਅੱਤਵਾਦੀਆਂ ਦੇ ਘਰਾਂ ਨੂੰ ਉਡਾਇਆ ਗਿਆ। ਕੁਪਵਾੜਾ ਦੇ ਵਿੱਚ ਲਸ਼ਕਰ ਦੇ ਅੱਤਵਾਦੀ ਫਾਰੂਕ ਤੀੜਵਾ ਦਾ ਘਰ ਉਡਾਇਆ ਗਿਆ। ਬਲਾਸਟ ਰਾਹੀਂ ਅੱਤਵਾਦੀ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਤਰਾਲ ਦੇ ਵਿੱਚ ਅੱਤਵਾਦੀ ਆਮਿਰ ਨਜੀਰ ਦੇ ਘਰ ਨੂੰ ਉਡਾਇਆ ਗਿਆ। ਬਾਂਦੀਪੁਰਾ ਦੇ ਵਿੱਚ ਅੱਤਵਾਦੀ ਅਦਨਾਨ ਸਫੀ ਦੇ ਘਰ ਨੂੰ ਧਮਾਕੇ ਦੇ ਨਾਲ ਉਡਾ ਦਿੱਤਾ ਗਿਆ। ਸ਼ੋਪੀਆਂ ਦੇ ਵਿੱਚ ਲਸ਼ਕਰ ਅੱਤਵਾਦੀ ਅਦਨਾਨ ਨੂੰ ਅਦਨਾਨ ਦੇ ਘਰ ਨੂੰ ਮਿੱਟੀ ਦੇ ਵਿੱਚ ਮਿਲਾਇਆ ਗਿਆ। ਵੱਖ-ਵੱਖ ਅੱਤਵਾਦੀਆਂ ਦੇ ਘਰਾਂ ਨੂੰ ਉਡਾਇਆ ਗਿਆ। ਪੁਲਵਾਮਾ, ਸ਼ੋਪੀਆਂ, ਅਨੰਤਨਾਗ, ਕੁਲਗਾਮ ਤੇ ਕੁਪਵਾੜਾ ਦੇ ਵਿੱਚ ਇਹ ਐਕਸ਼ਨ ਕੀਤਾ ਗਿਆ। ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਤੇ ਲਗਾਤਾਰ ਇਸ ਤਰੀਕੇ ਦੇ ਨਾਲ ਸ਼ਿਕੰਜਾ ਕੱਸਿਆ ਜਾ ਰਿਹਾ। ਤੁਹਾਨੂੰ ਅਸੀਂ ਕੁਪਵਾੜਾ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ, ਜਿੱਥੇ ਇੱਕ ਅੱਤਵਾਦੀ ਦੇ ਘਰ ਨੂੰ ਕਿਵੇਂ ਬਲਾਸਟ ਦੇ ਨਾਲ, ਆਈਡੀ ਦੇ ਨਾਲ ਉਡਾ ਦਿੱਤਾ ਗਿਆ। ਜਦੋਂ ਜ਼ਬਰਦਸਤ ਧਮਾਕਾ ਹੁੰਦਾ ਹੈ, ਬਲਾਸਟ ਹੁੰਦਾ ਹੈ, ਉਸ ਦੀ ਆਵਾਜ਼ ਦੂਰ ਤੱਕ ਸੁਣਾਈ ਦਿੰਦੀ ਹੈ, ਅੱਗ ਦੀਆਂ ਲਪਟਾਂ ਨਿਕਲਦੀਆਂ ਸਾਫ਼ ਤੌਰ ਤੇ ਨਜ਼ਰ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਚ ਪੂਰੇ ਦਾ ਪੂਰਾ ਘਰ ਢਹਿ ਢੇਰੀ ਹੋ ਜਾਂਦਾ, ਮਲਬੇ ਦੇ ਵਿੱਚ ਬਦਲ ਜਾਂਦਾ ਹੈ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਅਜਿਹੀ ਐਕਸ਼ਨ, ਅਜਿਹਾ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਤੱਕ ਦੀ ਗੱਲ ਕਰੀਏ ਤਾਂ ਨੌ ਅੱਤਵਾਦੀਆਂ ਦੇ ਘਰਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ, ਜ਼ਬਰਦਸਤ ਧਮਾਕੇ ਦੇ ਨਾਲ ਉਡਾ ਦਿੱਤਾ ਗਿਆ ਤੇ ਇੱਕ ਸਖਤ ਸੁਨੇਹਾ ਦੇਣ ਦੀ ਵੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਅਜੇ ਵੀ ਅਜਿਹੀ ਜੁਰਤ ਕਰੇਗਾ, ਕਿਸੇ ਸੰਗਠਨ ਦੇ ਨਾਲ ਜੁੜੇਗਾ, ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦੇਵੇਗਾ, ਤਾਂ ਫਿਰ ਉਸ ਦਾ ਹਸ਼ਰ ਵੀ ਇਹੀ ਹੋਵੇਗਾ ਜੋ ਇਹ ਨੌ ਅੱਤਵਾਦੀਆਂ ਦਾ ਹੋਇਆ। ਨੌ ਅੱਤਵਾਦੀਆਂ ਦੇ ਘਰਾਂ ਨੂੰ ਜਿਸ ਤਰੀਕੇ ਦੇ ਨਾਲ ਢਹਿ ਢੇਰੀ ਕੀਤਾ ਗਿਆ।
ਤਾਂ ਹੁਣ ਤੁਹਾਨੂੰ ਸ਼ੋਪੀਆਂ ਦੀਆਂ ਤਸਵੀਰਾਂ ਵਿਖਾਉਂਦੇ ਕਿੱਥੇ ਕਿ ਅੱਤਵਾਦੀ ਅਦਨਾਨ ਸਫੀ ਦਾ ਘਰ ਧਮਾਕੇ ਦੇ ਨਾਲ ਉਡਾ ਦਿੱਤਾ ਗਿਆ। ਇੱਥੇ ਵੀ ਜ਼ਬਰਦਸਤ ਧਮਾਕਾ ਹੁੰਦਾ ਹੈ। ਧਮਾਕੇ ਦੀ ਜਦੋਂ ਆਵਾਜ਼ ਆਉਂਦੀ, ਅੱਗ ਦੀਆਂ ਲਪਟਾਂ ਨਿਕਲਦੀਆਂ ਨੇ ਤੇ ਉਸ ਤੋਂ ਬਾਅਦ ਚ ਪੂਰੇ ਦਾ ਪੂਰਾ ਘਰ ਢਹਿ ਢੇਰੀ ਹੋ ਜਾਂਦਾ ਹੈ, ਉਸ ਨੂੰ ਮਿੱਟੀ ਦੇ ਵਿੱਚ ਆ ਮਿਲਾ ਦਿੱਤਾ ਜਾਂਦਾ ਹੈ। ਕਿਉਂਕਿ ਇੱਕ ਇੱਕ ਕਰਕੇ ਜੰਮੂ ਕਸ਼ਮੀਰ ਦੀਆਂ ਕਈ ਜਗ੍ਹਾਵਾਂ ਤੇ ਹੁਣ ਤੱਕ ਐਕਸ਼ਨ ਕੀਤਾ ਜਾ ਚੁੱਕਾ ਹੈ। ਹੁਣ ਤੱਕ ਨੌ ਅੱਤਵਾਦੀਆਂ ਦੇ ਘਰਾਂ ਨੂੰ ਇਸੇ ਤਰੀਕੇ ਦੇ ਨਾਲ ਢਹਿ ਢੇਰੀ ਕੀਤਾ ਗਿਆ। ਤੁਹਾਨੂੰ ਜੰਮੂ ਕਸ਼ਮੀਰ ਦੇ ਸ਼ੋਪੀਆਂ ਦੀਆਂ ਤਸਵੀਰਾਂ ਵਿਖਾ ਰਹੇ, ਜਿੱਥੇ ਕਿਵੇਂ ਜ਼ਬਰਦਸਤ ਬਲਾਸਟ ਹੁੰਦਾ, ਧਮਾਕਾ ਹੁੰਦਾ, ਉਸ ਦੀ ਆਵਾਜ਼ ਆਉਂਦੀ, ਅੱਗ ਦੀਆਂ ਲਪਟਾਂ ਨਿਕਲਦੀਆਂ ਤੇ ਉਸ ਦੇ ਬਾਅਦ ਪੂਰੇ ਦਾ ਪੂਰਾ ਘਰ, ਪੂਰੀ ਇਮਾਰਤ ਜੋ ਕਿ ਮਲਬੇ ਦੇ ਵਿੱਚ ਬਦਲ ਜਾਂਦੀ ਹੈ। ਤਾਂ ਉਧਰ ਕੁਲਗਾਮ ਦੇ ਵਿੱਚ ਜਿਸ ਅੱਤਵਾਦੀ ਜ਼ਾਕਿਰ ਗਨੀ ਦਾ ਘਰ ਉਡਾਇਆ ਗਿਆ, ਉਸ ਦਾ ਪਰਿਵਾਰ ਵੀ ਸਾਹਮਣੇ ਆਇਆ ਤੇ ਕਿਹਾ ਕਿ ਉਹਨਾਂ ਦਾ ਬੇਟਾ ਲੰਬੇ ਸਮੇਂ ਤੋਂ ਗੁੰਮਸ਼ੁਦਾ ਸੀ, ਕੰਮ ਦੇ ਸਿਲਸਿਲੇ ਦੇ ਵਿੱਚ ਘਰ ਤੋਂ ਬਾਹਰ ਗਿਆ ਸੀ, ਪਰ ਹੁਣ ਪਤਾ ਨਹੀਂ ਕਿ ਉਹ ਜ਼ਿੰਦਾ ਹੈ ਜਾਂ ਉਸ ਦੀ ਮੌਤ ਹੋ ਗਈ ਹੈ।
पहलगाम आतंकी हमले के बाद जाकिर अहमद गनई का भी घर गिराया गया है और इस वक्त हमारे साथ मौजूद हैं जाकिर अहमद गनई के पिताजी। शुभ नाम आपका क्या है?
गुलाम मोहिद्दीन। गुलाम मोहिद्दीन मेरा नाम।
आपके बेटे का नाम आतंकी गतिविधियों में आया। सबसे पहले हमें यह बताइए, दो हज़ार तेईस सितंबर से वो लापता है ना?
हाँ, वो दो हज़ार तेईस में मिसिंग है। हाँ,
क्यों हो गया मिसिंग एकाएक?
वो या, वो मिसिंग नहीं हुआ, वो यहाँ से काम के पर निकला है।
हाँ।
हाँ, वो घर घर वालों को भी बताया चलो मैं जाऊंगा काम पर। मैंने कहा चलो जाओ, वो रोज जाता है, उसी दिन थोड़ी जाता ही है वो वो रोज जाता है उस वो शाम को घर आता है हर, हर रोज।
दो हज़ार तेईस सितंबर के बाद से कभी आपने गनई को आपने देखा, कभी आपने जाकिर अहमद गनई से बात की दो हज़ार तेईस के बाद से?
अरे कभी न, दो हज़ार तेईस में आज तक देखा नहीं, ना किसी सुना नहीं, किसी पड़ोसी नहीं इसने कहा।
आपके दो भतीजे या बेटे भी पुलिस हिरासत में हैं करीब डेढ़ दो महीने से।
हाँ, वो है, उसी दिन उसने लिया जिस दिन वो पहलगाम में ये घटना हुआ है। उसी
क्यों ऐसा, मतलब आपको लगता नहीं है कि जो आतंकवाद का रास्ता आपके बेटे ने अख्तियार किया है वो गलत है?
वो अगर वो उसके साथ, हमें पता नहीं है वो उसके साथ है या नहीं है, वो घर से काम के निकल निकले गए, क्या पता वो जिंदा है या मर्दा है।
अनंतनाग के बिजबिहारा इलाके में, बांडीपोरा में, कुपवाड़ा में तो लगातार इस तरीके की कार्रवाई की जा रही है। चूंकि ऐसा लगता है कि एक लिस्ट बनी हुई है सिक्योरिटी फोर्सेस के पास कि कौन कौन इन संगठनों के साथ है, चाहे वो जैश हो, लश्कर हो, एच एम हो। ऐसा लगता है कि कुछ और घर भी अब उड़ा दिए जाएंगे। हालांकि ये जो जितने भी लश्कर से जुड़े लोग हैं या जैश से या एच एम से, वो घरों में तो अपने नहीं रहते हैं, लेकिन जो उनके फैमिली के घर हैं तो उन पे आईडीज़ लगाई गई काफ़ी जगहों पे और उनको उड़ा दिया गया। तो ये कहा जा सकता है कि पहलगाम अटैक के बाद ऑल आउट ऑपरेशन जिसे कहते हैं वो चलाया जा रहा है। जगह जगह पे कॉर्डन सर्च ऑपरेशंस लगा दिए गए हैं, फॉरेस्ट एरियाज में ऑपरेशंस हैं और दूसरी तरफ से लाइन ऑफ कंट्रोल पे जो है वो तनाव बढ़ गया। ये आप देख सकते हैं जितने भी पहाड़ी एरियाज हैं, मैं अपने वीजे को बताऊं कि थोड़ा सा दिखाएं, इन पहाड़ी एरियाओं में बहुत ज़्यादा टेंशन है। जितने भी एरियाज हैं यहाँ पर आप देख सकते हैं कि जो इर्द गिर्द लोग रहते हैं, ये आप देख सकते हैं जैसे ये एक माउंटेन पे जो बस्ती है, तो यहाँ पे लोग जो हैं काफ़ी परेशान होंगे क्योंकि इन बस्तियों में लोग रहते हैं और अभी जो तनाव है लाइन ऑफ कंट्रोल के इर्द गिर्द, उससे थोड़ा सा चिंता की बात है उन लोगों के लिए जो इन एरियाज में रहते हैं।
ਉਧਰ ਭਾਰਤ ਦੀ ਵਾਟਰ ਸਟ੍ਰਾਈਕ ਤੋਂ ਪਾਕਿਸਤਾਨ ਬੁਖਲਾਇਆ ਹੋਇਆ। ਪਾਕਿਸਤਾਨ ਦੇ ਮੰਤਰੀ ਲਗਾਤਾਰ ਗਿੱਦੜ ਧਮਕੀਆਂ ਦੇ ਰਹੇ ਨੇ ਤੇ ਹੁਣ ਪਾਕ ਰੇਲ ਮੰਤਰੀ ਨੇ ਪਰਮਾਣੂ ਬੰਬ ਦੀ ਗਿੱਦੜ ਧਮਕੀ ਦਿੱਤੀ ਹੈ। ਇੱਕ ਸੌ ਤੀਹ ਪਰਮਾਣੂ ਹਥਿਆਰ ਸਿਰਫ ਹਿੰਦੁਸਤਾਨ ਦੇ ਲਈ ਹੈ। ਹਨੀਫ ਅੱਬਾਸੀ ਦਾ ਬਿਆਨ ਸਾਹਮਣੇ ਆਇਆ। ਉਸ ਦਾ ਕਹਿਣਾ ਹੈ ਕਿ ਗੌਰੀ, ਸ਼ਾਹੀਨ ਤੇ ਗਜ਼ਨਵੀ ਹਿੰਦੁਸਤਾਨ ਦੇ ਲਈ ਰੱਖੇ ਨੇ। ਪਾਕਿਸਤਾਨ ਦੇ ਗ੍ਰਹਿ ਮੰਤਰੀ ਨੇ ਵੀ ਜ਼ਹਿਰ ਉਗਲਿਆ। ਉਸਨੇ ਕਿਹਾ ਕਿ ਭਾਰਤ ਨੇ ਪਾਣੀ ਰੋਕਿਆ ਤਾਂ ਜੰਗ ਦੇ ਲਈ ਤਿਆਰ ਰਹਿਣਾ। ਇਸ ਤੋਂ ਪਹਿਲਾਂ ਵੀ ਗੱਲ ਕਰੀਏ ਤਾਂ ਕੱਲ ਪਾਕਿਸਤਾਨ ਦੇ ਸਾਬਕਾ ਪੀਐਮ ਬੇਨਜ਼ੀਰ ਭੁੱਟੋ ਦੇ ਬੇਟੇ ਨੇ ਵੀ ਪਾਣੀ ਰੋਕਣ ਦੇ ਫੈਸਲੇ ਤੋਂ ਬਾਅਦ ਭਾਰਤ ਨੂੰ ਗਿੱਦੜ ਧਮਕੀ ਦਿੱਤੀ ਸੀ, ਕਿਉਂਕਿ ਵਾਟਰ ਸਟ੍ਰਾਈਕ ਕੀਤੀ ਗਈ ਭਾਰਤ ਦੇ ਵੱਲੋਂ ਪਾਕਿਸਤਾਨ ਤੇ, ਜਿਸ ਤਰੀਕੇ ਦੇ ਨਾਲ ਜਲ ਸਿੰਧੂ ਸਮਝੌਤੇ ਤੇ ਆ ਰੋਕ ਲਗਾਈ ਗਈ ਹੈ, ਤੇ ਉਸ ਤੋਂ ਬਾਅਦ 'ਚ ਹੀ ਸਾਫ਼ ਤੌਰ ਤੇ ਪਾਕਿਸਤਾਨ ਦੀ ਬੁਖਲਾਹਟ ਨਜ਼ਰ ਆ ਰਹੀ ਹੈ। ਇਸ ਤਰੀਕੇ ਦੇ ਬਿਆਨ ਜੋ ਕਿ ਪਾਕਿਸਤਾਨ ਤੋਂ ਸਾਹਮਣੇ ਆ ਰਹੇ ਨੇ। ਕੱਲ ਜਿਸ ਤਰੀਕੇ ਦੇ ਨਾਲ ਬੇਨਜ਼ੀਰ ਭੁੱਟੋ ਦੇ ਬੇਟੇ ਦੇ ਵੱਲੋਂ ਜ਼ਹਿਰ ਉਗਲਿਆ ਗਿਆ, ਬਿਆਨ ਦਿੱਤਾ ਗਿਆ, ਤੇ ਉਸ ਦੇ ਬਾਅਦ ਅੱਜ ਪਾਕ ਰੇਲ ਮੰਤਰੀ ਨੇ ਪਰਮਾਣੂ ਬੰਬ ਦੀ ਗਿੱਦੜ ਧਮਕੀ ਦਿੰਦੇ ਹੋਏ ਕਿਹਾ ਕਿ ਇੱਕ ਸੌ ਤੀਹ ਪਰਮਾਣੂ ਹਥਿਆਰ ਸਿਰਫ ਹਿੰਦੁਸਤਾਨ ਦੇ ਲਈ ਨੇ।
और उनकी तर्जमानी करते हुए मैं कह रहा हूं आपको, उन्होंने कह दिया ना कि अगर अगर हमारा पानी बंद करेंगे तो फिर जंग के लिए तैयार हो जाएं। ये जो गौरी, शाहीन, गजनवी, ये चौकों में सजाने के लिए नहीं हमने रखे हुए, ये हमने हिंदुस्तान के लिए रखे हैं बाबा। ये जो एक सौ तीस एटॉमिक हमारे पास वेपन है, वो हमने सिर्फ मॉडल बनाने के लिए नहीं रखे हुए। और आपको पता ही नहीं कि हमने पाकिस्तान के किस किस हिस्से में रखे हुए हैं। ये दुनिया भी जानती है, आप भी जानते हैं, वरना आप तो इतने मक्कार बनिए हैं कि अभी तक पाकिस्तान के ऊपर कई दफा हमलावर हो चुके होते आप। आपने बड़ी दफा कोशिश की, लेकिन जब आपको पता चला कि हमारे शाहीन जो है फिजाओं में आ गए हैं तो आप भाग गए। तो इसलिए मैं दोबारा दोहराने लगा हूं, ये जो बैलिस्टिक बैलिस्टिक मिसाइल है, ये जो क्रूज मिसाइल है, ये जो शाहीन है, गौरी है, ये मैं फिर दोहराने लगा हूं, ये हमारे चौकों में नहीं है, ये हमारे बिल्कुल आप आप इनका रुख आपकी तरफ है और किसी की तरफ नहीं है। तो इसलिए ये सोचना भी ना कि आप पाकिस्तान की हदूद को क्रॉस करोगे। अगर सोचोगे भी तो उसका खमियाजा आपको भुगतना पड़ेगा।
अब पहली बात ये कि पाकिस्तान इस टाइम पे इकोनॉमी के लिहाज से आप देखें प्रोग्रेस कर रहा है, स्टेबिलिटी के लिहाज से प्रोग्रेस कर रहा है, और उस दौरान इस तरह का वाक़या का नुकसान पाकिस्तान को है, इंडिया को फ़ायदा है, पाकिस्तान को नुकसान है। आप ये जितने दिन में ये सारा कुछ हो रहा है, और ये एक बात बड़ी इंपॉर्टेंट है कि हर दफ़ा जब वहाँ पे कोई ना कोई बाहर का लीडर आया होता है उस टाइम ये वाक़या क्यों होता है? ये तीसरी दफ़ा इसी तरह हुआ है कि कोई बाहर का लीडर विजिट कर रहा था तो और वहाँ पे ये वाक़या हो गया। तो पाकिस्तान अपने स्टांस में बहुत क्लियर है। पाकिस्तान एक पीसफुल मुल्क मुल्क है, और एक चीज़ है कि अगर इसको छेड़ा गया या हमारे किसी किस्म के किसी हक को दबाने की कोशिश की गई तो ये एक एक बंदा चौबीस करोड़ में से वो लड़ेगा भी और वो आखिरी दम तक लड़ेगा। तो इस बात में इंडिया को बड़ा।